ਆ ਅੰਬ ਦਾ ਬੂਟਾ ਆ। ਅੱਜ ਤਿੰਨ ਦਸੰਬਰ ਨੂੰ ਇਹ ਮੈਂ ਵੀਡੀਓ ਬਣਾ ਰਿਹਾ, ਤਿੰਨ ਦਸੰਬਰ ਦੋ ਹਜ਼ਾਰ ਪੱਚੀ। ਬੂਰ ਆਇਆ ਲੱਗਾ ਦੇਖ ਸਕਦੇ ਹੋ। ਇਹ ਬਾਈ ਦਵਿੰਦਰ ਸਿੰਘ ਸੰਧੂ ਹੋਰਾਂ ਦਾ ਫਾਰਮ ਆ ਨਕੋਦਰ ਪ੍ਰੀਤ ਨਗਰ ਦੇ ਵਿੱਚ। ਉਹਨਾਂ ਦੇ ਘਰੇ ਮੈਂ ਆਪ ਦੇਖ ਰਿਹਾ ਆ। ਉਹਨਾਂ ਦੇ ਫਾਰਮ ਤੇ ਤੁਸੀਂ ਦੇਖੋ ਵੀ ਆ ਜਿਹੜਾ ਬੂਰ ਆਇਆ, ਇਹ ਦੱਸ ਰਿਹਾ ਵੀ ਇਹ ਅਮਰਪਾਲੀ ਕਿਸਮ ਆ। ਇਹ ਬਾਰਾਂ ਮਾਸਾ ਨਾ ਜਾਣਿਓ, ਬਾਰਾਂ ਮਾਸਾ ਅੰਬ ਨਹੀਂਗਾ। ਇਹਦੀ ਤੁਸੀਂ ਦੇਖ ਲਓ ਵੀ ਇੰਨਾ ਜ਼ਿਆਦਾ ਅੱਗੇ ਵੀ ਉਹ ਬੂਰ ਆਇਆ ਹੋਇਆ। ਲੈ ਮੈਂ ਹੋਰ ਦਿਖਾ ਦਿੰਦਾ, ਆ ਲਓ ਜੀ ਬੂਰ ਆ ਨਾ, ਜੇ ਕਿਸੇ ਦੇ ਇਸ ਤਰ੍ਹਾਂ ਆਉਂਦਾ ਆ ਯਾਰ ਜਰੂਰ ਦੱਸਿਓ ਕਮੈਂਟ ਕਰਕੇ ਵੀ ਕਿਸੇ ਦੇ ਘਰੇ ਇਦਾਂ ਉਹ ਦੇਖਦੇ ਆ, ਉਹਨਾਂ ਨੂੰ ਪਤਾ ਆ ਵੀ ਸਾਡੇ ਜੀ ਇਸ ਤਰ੍ਹਾਂ ਬੂਰ ਆਉਂਦਾ ਆ। ਜੇ ਵੀ ਆਉਂਦਾ ਆ ਤਾਂ ਚੰਗੀ ਗੱਲ ਆ, ਹਨਾ। ਤਾਂ ਸਾਨੂੰ ਜਰੂਰ ਦੱਸਿਓ ਉਹਦੀ ਕਿਸਮ ਕੀ ਆ, ਇਲਾਕਾ ਕਿਹੜਾ ਆਪਣਾ। ਇਹਦਾ ਭਾਜੀ ਦਵਿੰਦਰ ਸਿੰਘ ਹੋਰੀ ਇਹ ਵੀ ਦੱਸ ਰਿਹਾ ਕਿ ਉੱਪਰ ਨਾ ਪਿੱਪਲ ਆ, ਪਿੱਪਲ ਜਿਹੜਾ ਆ ਉਹ ਇਹਨੂੰ ਕੋਰੇ ਤੋਂ ਬਚਾਉਂਦਾ ਗਰਮੀ ਸਿਆਲਾਂ ਦੇ ਵਿੱਚ। ਤੇ ਦੂਸਰੀ ਗੱਲ ਆ ਵੀ ਇਹਦੇ ਧੁੱਪ ਜਿਹੜੀ ਆ, ਆ ਦੇਖੋ ਇਧਰੋਂ ਇਹਨੂੰ ਧੁੱਪ ਸਿੱਧੀ ਪੈਂਦੀ ਆ, ਠੀਕ ਆ। ਸੋ ਇਹਨੂੰ ਧੁੱਪ ਵੀ ਮਿਲ ਰਹੀ ਆ, ਹਵਾ ਵੀ ਖੁੱਲੀ ਮਿਲ ਰਹੀ ਆ ਤੇ ਪਲੱਸ ਇਹਨੂੰ ਜਿਹੜਾ ਪਿੱਪਲ ਕੋਰੇ ਤੋਂ ਬਚਾਉਂਦਾ। ਤੀਸਰੀ ਗੱਲ, ਇੱਥੋਂ ਥੱਲੇ ਆੜ ਹੈ, ਇਧਰੋਂ ਪਾਣੀ ਜਾਂਦਾ ਤੇ ਪਾਣੀ ਜਿਹੜਾ ਆ ਉਹ ਇੱਥੋਂ ਦੀ ਇਹਨੂੰ ਪਾਣੀ ਵੀ ਪੂਰਾ ਮਿਲ ਜਾਂਦਾ। ਸੋ ਬਈ ਆਹ ਦੇਖ ਲਓ, ਦਸੰਬਰ ਮਹੀਨੇ ਬੂਰ ਲੱਗਾ। ਮੈਂ ਤੇ ਵੈਸੇ ਅੱਜ ਤੱਕ ਨਹੀਂ ਦੇਖਿਆ, ਜੇ ਤੁਸੀਂ ਦੇਖਿਆ ਤਾਂ ਜ਼ਰੂਰ ਦੱਸਿਓ।